ਬਹੁਤ ਬਹੁਤ ਧੰਨਵਾਦ ਜੀ। ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡੇ ਪਿਆਰ ਲਈ, ਤੁਹਾਡੇ ਜਜ਼ਬੇ ਲਈ, ਤੁਹਾਡੀ ਸ਼ਿੱਦਤ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬੜੀ ਭਾਰੀ ਗਿਣਤੀ ਦੇ ਵਿੱਚ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਤੁਸੀਂ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਵਾਲੇ ਸਿੱਖਿਆ ਮੰਤਰੀ ਤੇ ਡਿਪਟੀ ਸੀਐਮ ਜਿਹੜੇ ਦਿੱਲੀ ਦੇ ਰਹੇ ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ, ਮੇਰੇ ਕੈਬਨਿਟ ਦੇ ਸਾਥੀ, ਮੇਰੇ ਵਿਧਾਨ ਸਭਾ ਦੇ ਸਾਥੀ, ਮੇਰੇ ਸਾਰੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬ ਔਰ ਮੰਤਰੀ ਸਾਹਿਬਾਨ, ਔਰ ਮੇਰੇ ਸਾਹਮਣੇ ਬੈਠੇ ਪਿੰਡਾਂ ਦੇ ਪਹਿਰੇਦਾਰ, ਮੇਰੇ ਸਾਹਮਣੇ ਆਪਣੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦੀ ਇੱਕ ਇੱਛਾ ਲੈ ਕੇ ਇੱਥੇ ਤੁਸੀਂ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਦੋਸਤੋ, ਪੰਜਾਬ ਦੀਆਂ ਨਸਾਂ ਦੇ ਵਿੱਚ ਐਸਾ ਚਿੱਟਾ ਇਹਨਾਂ ਲੋਕਾਂ ਨੇ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਐਸਾ ਚਿੱਟਾ ਪੰਜਾਬ ਦੀਆਂ ਨਾੜਾਂ ਦੇ ਵਿੱਚ ਵਿੰਨਿਆ ਕਿ ਉਸ ਚਿੱਟੇ ਨਾਲ ਪਤਾ ਹੀ ਨਹੀਂ ਕਿੰਨੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛ ਗਏ। ਪਤਾ ਹੀ ਨਹੀਂ ਸਾਡੀਆਂ ਕਿੰਨੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਗਏ। ਪਤਾ ਹੀ ਨਹੀਂ ਚੁੱਲ੍ਹਿਆਂ ਦੀ ਅੱਗ ਬੁਝ ਗਈ ਤੇ ਸਿਵਿਆਂ ਦੀ ਅੱਗ ਦੀਆਂ ਲਾਟਾਂ ਉੱਚੀਆਂ ਹੁੰਦੀਆਂ ਗਈਆਂ, ਤੇ ਇਹ ਪੈਸੇ ਖਾਂਦੇ ਰਹੇ। ਇਹ ਲੋਕਾਂ ਦੀਆਂ ਲਾਸ਼ਾਂ ਚੋਂ, ਲੋਕਾਂ ਦੇ ਖੂਨ ਚੋਂ ਪੈਸੇ ਖਾਂਦੇ ਰਹੇ, ਪੈਸੇ। ਫਿਰ ਕੀ ਨਾਲ ਲੈ ਜਾਣਗੇ? ਨਾਲ ਲੈ ਜਾਣਗੇ। ਜਿਨ੍ਹਾਂ ਦਾ ਨਾਮ ਲੱਗਦਾ ਨਾ ਨਸ਼ੇ 'ਚ, ਉਹਨਾਂ ਦੀਆਂ ਆਪਦੀਆਂ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਜਾਂਦਾ ਸੀ ਤੇ ਪੁਲਿਸ ਨੂੰ ਆਰਡਰ ਹੁੰਦਾ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਕੋਈ ਰੋਕੂਗਾ ਨਹੀਂ, ਕੋਈ ਤਲਾਸ਼ੀ ਨਹੀਂ ਲਊਗਾ, ਸਮਾਨ ਪਹੁੰਚ ਰਿਹਾ ਲੋਕਾਂ ਕੋਲੇ। ਸਮਾਨ ਹੀ ਦੱਸਦੇ ਆ ਕਿ ਸਮਾਨ ਪਹੁੰਚ ਰਿਹਾ, ਮਾਲ ਪਹੁੰਚ ਰਿਹਾ। ਐ ਇਹਨਾਂ ਨੇ ਹੌਲੀ ਹੌਲੀ ਕਰਕੇ ਪੰਜਾਬ ਨੂੰ ਬਰਬਾਦ ਕਰਤਾ। ਮਾਪੇ ਆਪਣੇ ਬੱਚਿਆਂ ਨੂੰ ਕਹਿਣ ਲੱਗੇ, ਪੁੱਤ ਚਾਹੇ ਜਿਹੜੇ ਮਰਜ਼ੀ ਮੁਲਕ ਚੱਲ ਜਾਓ, ਇੱਥੋਂ ਚਲੇ ਜਾਓ, ਤੁਸੀਂ ਨਸ਼ੇ ਤੇ ਲੱਗ ਜਾਓਗੇ, ਬੜਾ ਮਾਹੌਲ ਖਰਾਬ ਹੈ। ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ, ਆ ਚਿੱਟੇ ਦਾ ਕਲੰਕ ਜਿਹੜਾ ਪੰਜਾਬ ਦੇ ਮੱਥੇ ਤੇ ਲਾਇਆ ਇਹਨੂੰ ਲਾਹਾਂਗੇ। ਤਾਂ ਅਸੀਂ ਫਿਰ ਹੋਮਵਰਕ ਕੀਤਾ, ਬੜਾ ਰਿਸਰਚ ਕੀਤੀ ਕਿ ਕਿਵੇਂ ਹੋ ਸਕਦਾ ਕੰਮ। ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ, ਸਪਲਾਈ ਇੱਧਰੋਂ ਰੋਕ ਦੋਗੇ, ਇੱਧਰੋਂ ਸ਼ੁਰੂ ਕਰ ਦੇਣਗੇ।
ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਣਾ ਪਊਗਾ। ਪਹਿਲਾਂ ਨਸ਼ਾ ਛੁਡਾਊ ਕੇਂਦਰ ਬਣਾਏ, ਉੱਥੇ ਵਧੀਆ ਤੋਂ ਵਧੀਆ ਦਵਾਈਆਂ ਤੇ ਵਧੀਆ ਤੋਂ ਵਧੀਆ ਕਾਉਂਸਲਰ ਜਿਹੜੇ ਕਾਉਂਸਲਿੰਗ ਕਰਦੇ ਆ, ਉਹ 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 ਉਹਨਾਂ ਦੀ ਅਪਾਇੰਟਮੈਂਟ ਕੀਤੀ। ਉਸ ਤੋਂ ਬਾਅਦ ਸਪਲਾਈ ਬੰਦ ਕੀਤੀ। ਫਿਰ ਇਹਨਾਂ ਦੇ ਇਹਨਾਂ ਨੇ ਜਿਹੜੇ ਬੰਗਲੇ, ਜਿਹੜੇ ਇਹਨਾਂ ਨੇ ਘਰ ਪਾ ਲਏ ਸੀ, ਵੱਡੇ ਵੱਡੇ ਕੋਠੀਆਂ ਮਹਿਲ ਪਾ ਲਏ ਸੀ, ਉਹਨਾਂ ਤੇ ਪੀਲੇ ਰੰਗ ਦਾ ਪੰਜਾ ਚੱਲਿਆ, ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ 'ਚ ਨਹੀਂ ਰਹਿ ਸਕਦੇ। ਉਹ ਬੜੇ ਵੱਡੇ ਵੱਡੇ ਉਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ, ਮੈਰਿਜ ਪੈਲਸ, ਪਤਾ ਨਹੀਂ ਕੀ ਕੀ ਬਣਾ ਲਿਆ ਸੀ। ਤੇ ਫਿਰ ਜਦੋਂ ਪਤਾ ਲੱਗਿਆ ਯਾਰ ਸਰਕਾਰ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ, ਸਰਕਾਰ ਸੱਚੀ ਮੁੱਚੀ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਨੂੰ ਫਿਰਦੀ ਹੈ, ਫਿਰ ਉਹ ਛੱਡ ਛੱਡ ਕੇ ਪਿੰਡ ਭੱਜਣ ਲੱਗ ਗਏ। ਅੱਜ ਵੀ ਪਿੰਡ ਦੇ ਵਿੱਚ ਪੁਲਿਸ ਚੱਲ ਜਾਵੇ, ਚਾਰ ਪੰਜ ਘਰ ਜਿਹੜੇ ਨਸ਼ਾ ਨੁਸ਼ਾ ਵੇਚਦੇ ਆ ਨਾ, ਚਾਰ ਪੰਜ ਘਰ ਜਿੰਦਾ ਲਾ ਕੇ ਪਹਿਲਾਂ ਹੀ ਭੱਜ ਜਾਂਦੇ ਨੇ। ਇਹਦਾ ਮਤਲਬ ਇਹ ਤਾਂ ਦੱਸਤਾ ਨਾ ਕਿ ਉਹ ਚਾਰ ਪੰਜ ਹੈਗੇ ਨੇ ਉਸ ਪਿੰਡ 'ਚ, ਜਿੰਦਾ ਲਾ ਕੇ ਭੱਜ ਜਾਂਦੇ ਨੇ ਵੀ ਪੁਲਿਸ ਆ ਗਈ, ਉਹ ਆਪਣੇ ਕਿਤੇ, ਕਿਉਂਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ, ਚੋਰ ਨੂੰ ਐਂ ਲੱਗਦਾ ਹੁੰਦਾ ਕਿ ਮੈਨੂੰ ਹੀ ਫੜਨ ਆਏ ਹੋਣੇ। ਸੋ ਵੀਰੋ, ਇਹ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ, ਲੋਕ ਲਹਿਰ ਤੋਂ ਬਿਨਾਂ ਨਹੀਂ ਹੋ ਸਕਦਾ ਇਹ ਕੰਮ। ਤੁਸੀਂ ਲੋਕ ਲਹਿਰ ਬਣਾਈ, ਤੁਸੀਂ ਬਹੁਤ ਸਾਰੇ ਇੱਥੋਂ ਹੀ ਅੱਜ ਜਗਰਾਉਂ ਪੁਲਿਸ ਦੇ ਐਸਐਸਪੀ ਜਗਰਾਉਂ ਦੇ ਅੰਡਰ ਪਿੰਡ ਆਉਂਦਾ ਸੀ, ਉੱਥੋਂ ਮੈਨੂੰ ਸਰਪੰਚ ਮੈਡਮ ਦਾ ਫੋਨ ਆਇਆ, ਮੈਂ ਵੀਡੀਓ ਦੇਖੀ ਇੱਕ, ਅਸੀਂ ਫੋਨ ਕੀਤਾ, ਉਹ ਕਹਿੰਦੇ ਸਰਪੰਚ ਸਾਹਿਬ ਕਹਿੰਦੇ ਕਹਿੰਦੇ ਸਾਡੇ ਪਿੰਡ ਇੱਕ ਉਹਨਾਂ ਨਾਲ ਲੜੀ ਜਾਂਦੇ ਸੀ ਵੀ ਤੂੰ ਕਿਉਂ ਵੇਚਦੀ ਹੈ ਨਸ਼ਾ, ਕੋਈ ਲੇਡੀ ਸੀ। ਉਹ ਕਹਿੰਦੇ ਨਾ ਮੈਂ ਤਾਂ ਮੈਂ ਕਿਹੜਾ ਅੱਜ ਤੋਂ ਵੇਚਦੀ ਹਾਂ, ਅਸੀਂ ਤਾਂ ਇਹੀ ਕੰਮ ਕਰਾਂਗੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਸਾਰਾ ਪਿੰਡ ਦੁਖੀ ਕਰ ਰੱਖਿਆ ਇਹਨਾਂ ਨੇ। ਘੰਟੇ ਦੇ ਵਿੱਚ ਵਿੱਚ ਘੰਟੇ ਦੇ ਵਿੱਚ ਵਿੱਚ ਉਹ ਫੜ ਕੇ ਅਸੀਂ ਅੰਦਰ ਦਿੱਤੇ, ਉਹ ਘੰਟੇ ਦੇ ਵਿੱਚ ਵਿੱਚ ਵੀ ਹੁਣੀ ਫੜ ਕੇ ਲੈ ਕੇ ਆਓ, ਤੇ ਜੇਲ੍ਹਾਂ 'ਚ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਪਾਏ। ਵੀਰੋ, ਮੈਂ ਕੋਈ ਪੰਜਾਬੀਆਂ ਤੇ ਪਰਚੇ ਕਰਨ ਨਹੀਂ ਆਇਆ, ਮੈਂ ਕੋਈ ਡਰਾਉਣ ਨਹੀਂ ਆਇਆ, ਮੈਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਆਇਆ। ਨਹੀਂ ਤਾਂ ਫਿਰ ਆਪਦੇ ਘਰੇ ਤਾਂ ਹਰੇਕ ਰਾਜਾ ਹੁੰਦਾ। ਮੈਂ ਵੀ ਬੜਾ ਫੇਮਸ ਕਲਾਕਾਰ ਸੀ, ਮਸ਼ਹੂਰ ਸੀ, ਤੇ ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਲੈਣ ਦੀ? ਆ ਜਿਹੜੇ ਗਾਲਾਂ ਕੱਢਦੇ ਸਾਨੂੰ, ਤੜਕੇ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ, ਹੈ ਜੀ। ਕਾਰਨ ਭਗਵੰਤ ਮਾਨ। ਕਿਤੇ ਮੈਂ ਹਸਪਤਾਲ 'ਚ ਵੈਸੇ ਹੀ ਚਲਾ ਜਾਵਾਂ ਨਾ, ਕਹਿੰਦੇ ਲੈ ਵੀ ਭਗਵੰਤ ਮਾਨ ਤਾਂ ਹੁਣ ਘਰੇ ਬਹਿ ਗਿਆ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ। ਜੜ੍ਹਾਂ ਪੱਟਣੀਆਂ ਜੜ੍ਹਾਂ। ਇਹ ਆਪਣੇ ਆਪ ਨੂੰ ਸਮਝਦੇ ਸੀ ਨਾ ਕਿ ਅਸੀਂ ਪਤਾ ਨਹੀਂ ਕੌਣ ਹੁੰਨੇ ਆ, ਅਸੀਂ ਪੈਸੇ ਨਾਲ ਲੋਕਾਂ ਨੂੰ ਖਰੀਦ ਲੈਂਦੇ ਆ, ਅਸੀਂ ਡਰਾ ਲੈਂਦੇ ਹੁੰਨੇ ਆ। ਤੇ ਵੀਰੋ, ਇਹ ਤੁਹਾਡਾ ਪਿਆਰ ਹੈ, ਮੇਰਾ ਇਹ 'ਚ ਕੋਈ ਹੱਥ ਨਹੀਂ, ਤੁਹਾਡਾ ਪਿਆਰ ਹੈ। ਆ ਜਿਹੜੇ ਤੁਸੀਂ ਇਕੱਠੇ ਹੋ ਜਾਂਦੇ ਨਾ, ਇਸੇ ਗੱਲ ਤੋਂ ਡਰਦੇ ਨੇ ਹੁਣੇ। ਹਰ ਗੱਲ ਚੋਂ ਨੁਕਸ ਕੱਢਣਾ ਹੀ ਕੱਢਣਾ ਉਹਨਾਂ ਨੇ। ਦਸ ਲੱਖ ਰੁਪਈਏ ਦਾ ਮੁਫਤ ਇਲਾਜ ਕਰਨ ਦਾ ਜਿਹੜਾ ਬੀਮਾ ਕੀਤਾ, ਉਹਦੇ 'ਚ ਵੀ ਨੁਕਸ ਕੱਢੀ ਜਾਂਦੇ ਆ। ਨਾ ਜੀ, ਇੱਕ ਲੱਖ ਰੁਪਏ ਦੇਣਗੇ, ਬਾਕੀ ਜੇ ਤੁਹਾਡਾ ਚਾਰ ਲੱਖ ਲੱਗਿਆ ਤੁਹਾਨੂੰ ਤਿੰਨ ਤੁਹਾਨੂੰ ਦੇਣਾ ਪਊ। ਬਿਲਕੁਲ ਨਹੀਂ, ਇਹਨਾਂ ਗੱਲਾਂ 'ਚ ਆਉਣਾ ਨਹੀਂ ਬਿਲਕੁਲ। ਇਹ ਦਸ ਲੱਖ ਦਾ ਮਤਲਬ ਦਸ ਲੱਖ, ਕਿਉਂਕਿ ਅਸੀਂ ਅਸੀਂ ਹਰੇਕ ਬਿਮਾਰੀ ਦੇ ਇਲਾਜ ਦਾ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਤੁਸੀਂ ਜੇ ਕਿਸੇ ਹੋਰ ਤੋਂ ਇੰਨੇ ਪੈਸੇ ਲੈਂਦੇ ਹੋ, ਸਰਕਾਰ ਦੇ ਤਾਂ ਪੈਸੇ ਘਟਾਓ ਨਾ, ਤਾਂ ਕਿ ਪੈਸਾ ਤਾਂ ਲੋਕਾਂ ਦਾ ਬਚਾਈਏ। ਚਾਹੇ ਪੰਜ ਲੱਖ ਦਾ ਇਲਾਜ ਹੈ, ਚਾਹੇ ਦਸ ਦਾ, ਚਾਹੇ ਅੱਠ ਦਾ, ਸਰਕਾਰ ਪੈਸੇ ਪੇ ਕਰੂਗੀ, ਤੁਹਾਨੂੰ ਕੁਝ ਨਹੀਂ ਕਰਨਾ। ਤੁਸੀਂ ਕਾਰਡ ਬਣਵਾ ਕੇ, ਰੱਬ ਪਹਿਲੀ ਗੱਲ ਤਾਂ ਰੱਬ ਨਾ ਕਰੇ ਕਿ ਕਿਸੇ ਦੇ ਘਰੇ ਕੋਈ ਬਿਮਾਰੀ ਆਵੇ, ਤੁਸੀਂ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਘਰੇ ਵਾਪਸ ਆ ਜਾਓ, ਬਾਕੀ ਸਾਰਾ ਹਿਸਾਬ ਪੰਜਾਬ ਸਰਕਾਰ ਕਰੂਗੀ। ਇੱਕ ਗਲੀ ਵਾਲਾ ਪੈਸਾ, ਇੱਕ ਚੁਆਨੀ ਨਹੀਂ ਤੁਹਾਨੂੰ ਦੇਣੀ ਪੈਣੀ, ਇਸ ਗੱਲ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਸੋ ਵੀਰੋ, ਅਸੀਂ ਅਸੀਂ ਪੰਜਾਬ ਨੂੰ ਤੰਦਰੁਸਤ ਪੰਜਾਬ ਵੀ ਬਣਾਉਣਾ ਹੈ। ਅਸੀਂ ਤਾਂ ਖੇਡਾਂ 'ਚ ਮੰਨੇ ਹੋਏ ਸੀ, ਉਹ ਮਿਲਖਾ ਸਿੰਘ ਤੋਂ ਦਾਰਾ ਸਿੰਘ ਤੋਂ ਲੈ ਕੇ ਸਾਡੀਆਂ ਤਾਂ ਹਾਕੀ ਟੀਮਾਂ ਦੇ ਵਿੱਚ ਦਸ ਦਸ ਪਲੇਅਰ ਸਾਡੇ ਭਾਰਤ ਦੀ ਹਾਕੀ ਟੀਮ 'ਚ ਖੇਡਦੇ ਆ। ਸਾਡੇ ਤਾਂ ਇੱਥੋਂ ਕੁੜੀ ਮੋਗੇ ਤੋਂ ਹੀ ਹੈ ਹਰਮਨਪ੍ਰੀਤ, ਉਹ ਉਹ ਭਾਰਤ ਦੀ ਕੁੜੀਆਂ ਦੀ ਟੀਮ ਦੀ ਕਪਤਾਨ ਹੈ। ਸਾਡਾ ਮੁੰਡਾ ਸ਼ੁਭਮਨ ਗਿੱਲ ਫਾਜ਼ਿਲਕਾ ਤੋਂ ਹੈ, ਉਹ ਉਹ ਭਾਰਤ ਦੀ ਕ੍ਰਿਕਟ ਟੀਮ ਦਾ ਕਪਤਾਨ ਹੈ। ਅਸੀਂ ਤਾਂ ਖੇਡਣ ਵਾਸਤੇ, ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਕਾਹਦੇ ਵਾਸਤੇ ਮਸ਼ਹੂਰ ਕਰਤੇ? ਇਹਨਾਂ ਨੇ ਕਰਤੇ ਟੀਕਿਆਂ ਵਾਸਤੇ, ਸਰਿੰਜਾਂ ਵਾਸਤੇ। ਆਮ ਆ ਇਹਨਾਂ ਨੇ ਆਪਾਂ ਨੂੰ ਇਨਾਮ ਦਿੱਤਾ ਵੋਟਾਂ ਪਾਉਣ ਦਾ, ਪਾ ਲਓ ਇਹਨਾਂ ਨੂੰ ਹੋਰ ਵੋਟਾਂ ਬਥੇਰੀ। ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ, ਮਿਲੂਗੀ ਸਜ਼ਾ, ਸਜ਼ਾ ਮਿਲੂਗੀ, ਕੋਈ ਐਸੀ ਗੱਲ ਨਹੀਂ। ਸੋ ਵੀਰੋ, ਆਪਾਂ ਨੇ ਇਕੱਠੇ ਹੋ ਕੇ ਇਹ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਦੂਜਾ ਫੇਜ਼ ਹੈ, ਹੁਣ ਹੁਣ ਆਪਾਂ ਸਕੂਲਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ 'ਚ ਸ਼ੁਰੂ ਕਰਾਂਗੇ ਪ੍ਰੋਗਰਾਮ। ਟੀਚਰਾਂ ਨੂੰ ਕਵਾਂਗੇ ਜਾਂ ਕੁਝ ਕਾਉਂਸਲਰ ਜਿਹੜੇ ਹੁੰਦੇ ਨੇ ਕਾਉਂਸਲਿੰਗ ਕਰਨ ਵਾਲੇ, ਉਹਨਾਂ ਨੂੰ ਲੈ ਕੇ ਜਾਵਾਂਗੇ ਕਿ ਮਾਪਿਆਂ ਨੂੰ ਗੱਲ, ਮਾਪਿਆਂ ਨੂੰ ਵੀ ਬੁਲਾ ਕੇ ਉਹਨਾਂ ਤੋਂ ਪੁੱਛਾਂਗੇ ਕਿ ਬੱਚੇ ਤੇ ਥੋੜ੍ਹੀ ਜਿਹੀ ਨਿਗਾਹ ਰੱਖਿਓ, ਕਿਉਂਕਿ ਉਮਰ ਇਹੋ ਜਿਹੀ ਹੁੰਦੀ ਹੈ, ਉਹ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਲਓ। ਉਹ ਉਦੋਂ ਯਾਰੀ ਦੋਸਤੀ ਦਾ ਵਾਸਤਾ ਪਾ ਕੇ ਵੀ ਚੱਲ ਉਹ ਤੂੰ ਕੋਈ ਨਹੀਂ, ਥੋੜ੍ਹਾ ਜਿਹਾ ਇੱਕ ਵਾਰੀ।